ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੁਹਾਡਾ ਨਿੱਘਾ ਸਵਾਗਤ ਹੈ ਤੁਹਾਡਾ ਆਪਣਾ ਮਨਪਸੰਦ ਪ੍ਰੋਗਰਾਮ ਗੱਲ ਕੀਤਿਆਂ ਦੂਰ ਜਾਂਦੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ। ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਜਿੱਦਾਂ ਸਮੇਂ-ਸਮੇਂ ਤੇ ਇਨਫੋਰਮੇਸ਼ਨ ਦਿੰਦੇ ਰਹਿੰਦੇ ਹਾਂ, ਅੱਜ ਨਿਊਯਾਰਕ ਦੀ ਗੱਲ ਕਰ ਰਹੇ ਹਾਂ, ਵੈਲੀ ਸਟ੍ਰੀਮ ਇਲਾਕੇ ਦੀ, ਜਿੱਥੇ ਕਿ ਅੱਜ ਕੱਲ੍ਹ ਆਮ ਤੌਰ ਤੇ ਜਿਹੜੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਇਮੀਗ੍ਰੇਸ਼ਨ ਦੀ ਜਾਂ ਹੋਰ ਕਾਫੀ ਜਿਹੜੀਆਂ ਇਸ ਕੰਟਰੀ ਦੇ ਵਿੱਚ ਜਿਸ ਤਰ੍ਹਾਂ ਛਾਪੇਮਾਰੀ ਹੋਈ ਸੀ, ਪਰ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਵੱਖਰੀ ਕਿਸਮ ਦਾ ਇੱਥੇ ਇੱਕ ਸਾਨੂੰ ਦੇਖਣ ਦੇ ਵਿੱਚ ਮਿਲਿਆ ਹੈ। ਗੱਲ ਇਹ ਹੈ ਕਿ ਇੱਕ ਬੱਚਿਆਂ ਦਾ ਗਰੁੱਪ ਹੈ, ਕੋਈ 16-17 ਸਾਲ ਦੀ ਉਮਰ ਦੇ ਬੱਚੇ ਹਨ। ਹੋਰ ਵੀ ਕਈਆਂ ਸਟੇਟ ਦੇ ਵਿੱਚ ਇਹ ਗੱਲ ਦੇਖਣ ਨੂੰ ਆਈ ਹੈ। ਉਹ ਕਿਸੇ ਦੇ ਘਰ ਜਾਂਦੇ ਹਨ, ਉਹ ਘਰ ਦੇ ਜਾ ਕੇ 15, 16, 17 ਸਾਲ ਦੇ ਹਾਈ ਸਕੂਲ ਦੇ ਬੱਚੇ ਹਨ। ਉਹ ਘਰ ਜਾ ਕੇ ਉਹਨਾਂ ਨੇ ਇੱਕ ਗੀਤ ਜਿਹਾ ਕੋਈ ਡਿੰਗ ਡੋਂਗ ਡਿੰਗ ਡੋਂਗ ਕਰਕੇ ਇਦਾਂ ਦਾ ਕੋਈ ਬੋਲਦੇ ਹਨ ਅਤੇ ਉਹਨਾਂ ਦੇ ਘਰ ਦੇ ਬਾਹਰ ਜਾ ਕੇ ਦਰਵਾਜ਼ੇ ਤੋੜ ਦਿੰਦੇ ਹਨ। ਜਿਹੜਾ ਬਾਹਰਲਾ ਦਰਵਾਜ਼ਾ ਉਹ ਵੀ ਤੋੜਦੇ, ਅੰਦਰਲਾ ਵੀ ਤੋੜਦੇ ਹਨ ਅਤੇ ਦਰਵਾਜ਼ੇ ਤੋੜ ਤੋੜ ਕੇ ਤੇ ਉੱਥੋਂ ਭੱਜ ਜਾਂਦੇ ਹਨ। ਸੋ ਇਹ ਜਿਹੜੇ ਕੇਸ ਨਿਊਯਾਰਕ ਦੇ ਲੌਂਗ ਆਈਲੈਂਡ ਵੈਲੀ ਸਟ੍ਰੀਮ ਦੇ ਵਿੱਚ ਵੀ ਇਹ ਕੇਸ ਜਿਹੜੇ ਦੇਖਣ ਨੂੰ ਮਿਲੇ ਨੇ ਅਤੇ ਰਾਤ ਨੂੰ ਗੱਡੀਆਂ ਚੋਰੀ ਕਰਨ ਦੇ ਲਈ ਵੀ ਵੀਡੀਓ ਮਿਲੀਆਂ, ਜਿਹੜੀਆਂ ਕਿ ਘਰਾਂ ਦੇ ਵਿੱਚ ਜਾ ਕੇ ਗੱਡੀਆਂ ਗੁੱਡੀਆਂ ਦੇ ਲੋਕ ਖੋਲ੍ਹਣ ਦੀ ਕੋਸ਼ਿਸ਼ ਕੀਤੀ ਗਈ। ਹੱਡ ਬੀਤੀ ਜਿਹੜੀ ਗੱਲ ਸਾਡੇ ਨਾਲ ਇਸ ਟਾਈਮ ਲਾਈਨ ਤੇ ਜੁੜ ਚੁੱਕੇ ਨੇ ਸਾਡੇ ਨਾਲ ਰਾਜਵੀਰ ਸਹਿਗਲ ਜੀ, ਜਿਹੜੇ ਕਿ ਵੈਲੀ ਸਟ੍ਰੀਮ 'ਚ ਰਹਿੰਦੇ ਹਨ। ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਉਹਨਾਂ ਦੇ ਘਰ ਵਿੱਚ ਇਹ ਗੱਲ ਹੋਈ ਹੈ। ਸਹਿਗਲ ਸਾਹਿਬ, welcome ਜੀ, ਸਤਿ ਸ੍ਰੀ ਅਕਾਲ, ਸਾਂਝਾ ਪੰਜਾਬ ਤੇ ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਬਾਜਵਾ ਸਾਹਿਬ।
ਸਹਿਗਲ ਸਾਹਿਬ, ਦੱਸੋਗੇ ਕਿ ਤੁਹਾਡੇ ਘਰ ਕਿੱਦਾਂ ਗੱਲ ਹੋਈ ਤੇ ਸਾਰੀ ਆਪਣੀ ਦੱਸੋ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਆਏ, ਜਿੱਦਾਂ ਗਏ ਅਤੇ ਤੁਸੀਂ ਕੀ ਕੀਤਾ?
ਜੀ ਬਾਜਵਾ ਸਾਹਿਬ, ਇਹ ਗੱਲ ਸ਼ੁੱਕਰਵਾਰ ਜਿਹੜਾ ਲੰਘ ਚੁੱਕਾ ਹੈ, ਸ਼ੁੱਕਰਵਾਰ ਵਾਲੇ ਸ਼ਾਮ 7 ਵੱਜ ਕੇ ਕੋਈ 14-15 ਮਿੰਟ ਦੀ ਗੱਲ ਹੈ ਇਹ।
ਹਾਂਜੀ।
ਅਸੀਂ ਘਰ ਦੇ ਵਿੱਚ ਅੰਦਰ ਬੈਠੇ ਸਨ, ਤੋਂ ਆਪਣੇ ਟੈਲੀਵਿਜ਼ਨ ਵਗੈਰਾ ਦੇਖ ਰਹੇ ਸੀ ਤੇ ਪਰਿਵਾਰ ਸਾਰਾ ਲਿਵਿੰਗ ਰੂਮ ਦੇ ਵਿੱਚ, ਤੇ ਸਡਨਲੀ ਇੱਕਦਮ ਹੀ ਬੂਮ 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 ਕਰਕੇ ਕੋਈ 5-6 ਵਾਰ ਉਹ ਹੋਇਆ, ਆਵਾਜ਼ ਆਈ।
ਹਾਂਜੀ। ਹਾਂਜੀ।
ਜਦੋਂ ਨੂੰ ਅਸੀਂ ਕੈਮਰੇ ਆਪਣੇ ਚੈੱਕ ਕੀਤੇ ਸਾਹਮਣੇ ਘਰ ਦੇ, ਇੱਕ ਲੜਕਾ ਭੱਜਿਆ ਜਾਂਦਾ ਸੀ, ਵੇਖਿਆ ਅਸੀਂ ਉਸੇ ਵੇਲੇ ਬਾਹਰ ਨਿਕਲੇ ਆਂ ਤੇ ਅਸੀਂ ਜਦੋਂ ਵੇਖਿਆ ਤੇ ਉਹ ਕੋਈ 4-5 ਜਾਣੇ ਬਾਹਰ ਖੜੇ ਹੁੰਦੇ ਨੇ ਇਹ, ਤੇ ਉਹ ਇੱਕ ਜਾਣਾ ਸੀਗਾ, ਉਹ ਆਪਣਾ ਦੇਖਣ ਨੂੰ ਲੱਗਦਾ ਸੀ ਉਹ ਜਿਸ ਤਰ੍ਹਾਂ
ਹਾਂ ਹਾਂ। ਹੂੰ ਹੂੰ। ਹੂੰ ਹੂੰ।
ਅਮਰੀਕਨ ਅਫਰੀਕਨ ਆ, ਕਾਲੇ ਰੰਗ ਦਾ ਬੱਚਾ ਸੀਗਾ ਤੇ ਉਮਰ ਉਹਨਾਂ ਦੀ ਕੋਈ 17 16 ਸਾਲ ਦੇ, ਕੋਈ ਹਾਈ ਸਕੂਲ ਦੇ ਬੱਚੇ ਲੱਗਦੇ ਆ।
ਹੂੰ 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 ਨਹੀਂ, ਤੁਸੀਂ ਇੱਕ ਬੱਚਾ ਭੱਜਦਾ ਦੇਖਿਆ ਕਿ ਨਾਲ ਹੋਰ ਵੀ ਸੀ ਉਹਦੇ?
ਸਾਰੇ ਚਾਰ ਪੰਜ ਜਾਣੇ ਭੱਜਦੇ ਵੇਖੇ ਅਸੀਂ।
ਸਾਰੇ ਚਾਰ ਪੰਜ ਜਣੇ ਤੁਹਾਡਾ ਦਰਵਾਜ਼ਾ ਤੋੜ ਕੇ ਗਏ ਹੈ?
ਹਾਂਜੀ, ਉਹਨਾਂ ਨੇ ਕੀ ਕੀਤਾ, ਉਹ ਆਏ ਨੇ, ਉਹ ਚਾਰ ਪੰਜ ਸਟਰੀਟ ਦੇ ਬਾਹਰ ਖੜੇ ਹੋ ਗਏ ਦੂਜੇ ਪਾਸੇ, ਉਹ ਵੀਡੀਓ ਬਣਾਉਂਦੇ ਆ, ਉਹ ਜਾਣੀ ਕਿ ਟਿਕਟੌਕ ਬਣਾਉਂਦੇ ਆ। ਇਹ ਸਾਨੂੰ ਪੁਲਿਸ ਵਾਲੇ ਨੇ ਦੱਸਿਆ ਵੀ ਇਹ ਡਿੰਗ ਡੋਂਗ ਡਿਚ ਕੋਈ ਇਦਾਂ ਦੀ ਕੋਈ ਗੇਮ ਹੈ ਅੱਜ ਕੱਲ, ਕੋਈ ਟ੍ਰੈਂਡ ਜਿਹਾ ਚੱਲਿਆ, ਕੋਈ ਟ੍ਰੈਂਡ ਜਿਹਾ ਚੱਲਿਆ ਆਲ ਓਵਰ ਅਮਰੀਕਾ ਦੇ ਵਿੱਚ, ਤੇ ਇਹ ਨੁਕਸਾਨ ਕਰਦੇ ਨੇ ਬੱਚੇ, ਸਕੂਲ ਦੇ ਬੱਚੇ ਨੇ।
ਅੱਛਾ। ਹੂੰ ਹੂੰ ਹੂੰ
ਤੇ ਉਹਨੇ ਚਾਰ ਪੰਜ ਲੱਤਾਂ ਮਾਰੀਆਂ, ਸਾਡਾ ਜਿਹੜਾ ਦਰਵਾਜ਼ਾ ਅੰਦਰਲਾ ਲੱਕੜ ਦਾ ਉਹ ਟੁੱਟ ਗਿਆ।
ਹੂੰ ਹੂੰ
ਜਦੋਂ ਭੱਜੇ, ਇਨ ਦਾ ਮੀਨ ਟਾਈਮ ਉਸੇ ਵਕਤ ਮੈਂ ਪੁਲਿਸ ਵਾਲਿਆਂ ਨੂੰ 911 ਤੇ ਕਾਲ ਕੀਤੀ ਤੇ ਉਹ ਆਏ ਨੇ, ਕੋਈ 5-6 ਮਿੰਟ ਲੱਗ ਹੀ ਜਾਂਦੇ ਨੇ ਆਉਂਦੇ ਕਰਦੇ ਉਹਨਾਂ ਨੂੰ।
ਹੂੰ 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 ਹੂੰ
ਪਰ ਉਸ ਤੋਂ ਬਾਅਦ ਕਾਫੀ ਪੁਲਿਸ ਆਈ ਹੈ, ਡਿਟੈਕਟਿਵ ਵਗੈਰਾ ਆਏ ਨੇ, ਉਹਨਾਂ ਨੇ ਇਲਾਕੇ ਨੂੰ ਘੇਰਾ ਵੀ ਪਾਇਆ ਤੇ ਉਹਨਾਂ ਨੇ ਆ ਕੇ ਸਾਡੇ ਕੈਮਰੇ ਚੈੱਕ ਕੀਤੇ, ਉਹਨਾਂ ਨੇ ਬਕਾਇਦਾ ਵੇਖਿਆ ਹਰ ਇੱਕ ਚੀਜ਼।
ਹੂੰ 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 ਹੂੰ
ਫਿਰ ਰਾਤ ਨੂੰ ਕਿਉਂਕਿ ਦਰਵਾਜ਼ਾ ਤਾਂ ਟੁੱਟ ਗਿਆ ਸੀਗਾ ਸਾਡਾ, ਉਹ ਜਿਹੜਾ ਮੇਨ ਹੈ, ਤੇ ਰਾਤ ਬੜੀ ਔਖੀ ਕੱਟਣੀ।
ਹਾਂਜੀ, ਅੱਛਾ।
ਫਿਰ ਮੈਂ ਕਿਸੇ ਨੂੰ ਬੁਲਾਇਆ ਰਾਤ ਨੂੰ ਅਸੀਂ ਉਹਨੂੰ।
ਅੱਛਾ, ਦਰਵਾਜ਼ਾ ਟੁੱਟ ਗਿਆ, ਅੰਦਰ ਹਵਾ ਆਉਂਦੀ ਸੀ, ਹੈਂ?
ਹਾਂਜੀ, ਦਰਵਾਜ਼ਾ ਟੁੱਟ ਗਿਆ, ਲੌਕ ਟੁੱਟ ਗਿਆ ਜੀ, ਉਹ ਦਰਵਾਜ਼ਾ ਲੱਗ ਹੀ ਨਹੀਂ ਸੀ ਸਕਦਾ।
ਹੂੰ। ਅੱਛਾ ਜੀ।
ਫਿਰ ਅਸੀਂ ਕਿਸੇ ਨੂੰ, ਆਪਣੇ ਕਾਰਪੈਂਟਰ ਨੂੰ ਬੁਲਾਇਆ ਰਾਤ ਨੂੰ, ਉਹਨੇ ਉਹਨੂੰ ਫਿਕਸ ਕੀਤਾ ਤੇ ਪੁਲਿਸ ਵਾਲੇ ਕਾਫੀ ਦੇਰ ਤੱਕ ਰਹੇ ਰਾਤ ਨੂੰ ਤੇ ਆਉਂਦੇ ਜਾਂਦੇ ਰਹੇ, ਉਹ ਚੈੱਕ ਕਰਦੇ ਰਹੇ।
ਹੂੰ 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 ਹੂੰ
ਨੈਕਸਟ ਡੇ ਫਿਰ ਉਹਨਾਂ ਨੇ ਸਪੈਸ਼ਲ ਟੀਮ ਡਿਟੈਕਟਿਵ ਦੋ ਭੇਜੇ ਮੇਰੇ ਘਰ।
ਹਾਂਜੀ।
ਉਹਨਾਂ ਨੇ ਰਿਕਾਰਡਿੰਗਾਂ ਵਗੈਰਾ ਲਈਆਂ ਤੇ ਮੇਰੇ ਨਾਲ ਵਾਅਦਾ ਕੀਤਾ ਵੀ ਅਸੀਂ ਕੱਲ੍ਹ ਨੂੰ ਸਕੂਲ ਜਾਵਾਂਗੇ, ਕਿਉਂਕਿ ਸਾਡੇ ਘਰ ਦੇ ਕੋਲੇ ਇੱਥੇ ਦੋ ਸਕੂਲ ਨੇ ਵੱਡੇ, ਹਾਈ ਸਕੂਲ ਤੇ ਮਿਡਲ ਸਕੂਲ।
ਹੂੰ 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 ਹਾਂਜੀ। ਹੂੰ ਹੂੰ
ਹੋ ਸਕਦਾ ਕਹਿੰਦੇ ਅਸੀਂ ਪ੍ਰਿੰਸੀਪਲ ਨੂੰ ਕੱਲ੍ਹ ਨੂੰ ਦਿਖਾਵਾਂਗੇ ਇਹ ਵੀਡੀਓਜ਼ ਵਗੈਰਾ, ਵੀ ਬੱਚੇ ਫੜੇ ਜਾਣਗੇ।
ਉਹ ਕੋਈ ਪਛਾਣੇ ਜਾਣ, ਹਾਂਜੀ। ਹੂੰ ਹੂੰ
ਤੇ ਫਿਰ ਉਸ ਤੋਂ ਬਾਅਦ ਉਸ ਤੋਂ ਅਗਲੇ ਡੇ ਬਿਫੋਰ ਯੈਸਟਰਡੇ, ਕੱਲ ਹੋਰ ਵਾਕਿਆ ਹੋਇਆ ਸਾਡੇ ਗੁਆਂਢੀਆਂ ਦੇ ਇੱਥੇ ਗੱਡੀਆਂ ਨੂੰ, ਸਾਡੀਆਂ ਗੱਡੀਆਂ ਨੂੰ ਰਾਤ ਦੇ ਕੋਈ 3:22 ਦੇ ਮੈਨੂੰ ਕਾਲ ਆਈ ਹੈ ਆਪਣੇ ਨਾਲ ਦੇ ਘਰ, ਆਪਣੇ ਪੜੋਸੀਆਂ ਦੇ, ਹੋਠੀ ਸਾਹਿਬ ਦੇ, ਉਹਨਾਂ ਦਾ ਬੇਟਾ ਪੁਲਿਸ ਡਿਪਾਰਟਮੈਂਟ ਦੇ ਵਿੱਚ ਹੈ।
ਹੂੰ ਹੂੰ ਹਾਂਜੀ। ਹੂੰ ਹੂੰ
ਉਹ ਉਹਨਾਂ ਦੇ ਨਾ ਨੋਟੀਫਿਕੇਸ਼ਨ ਆ ਜਾਂਦੀ, ਉਹਨਾਂ ਨੇ ਰਿੰਗ ਉਹ ਲਵਾਈ ਵੀ ਆਪਣੇ ਕੈਮਰੇ ਵਗੈਰਾ ਨਾ ਜਿਹੜੇ ਦਰਵਾਜ਼ਿਆਂ ਦੇ।
ਹੂੰ ਹੂੰ ਜਦੋਂ ਕੋਈ ਐਂਟਰ ਕਰਦਾ, ਹਾਂਜੀ।
ਉਹ ਉਹਨਾਂ ਨੇ ਮੈਨੂੰ ਕਾਲ ਮਾਰੀ, ਮੈਨੂੰ ਕਹਿੰਦੇ, "ਅੰਕਲ ਜੀ, ਮਾੜਾ ਦੇਖੋ ਜਰਾ, ਬਾਹਰ ਇੱਕ ਬੰਦਾ ਤੁਰਿਆ ਫਿਰਦਾ।"
ਹਾਂ।
ਮੈਂ ਭੱਜ ਕੇ ਬਾਹਰ ਗਿਆ। ਇਨ ਦਾ ਮੀਨ ਟਾਈਮ ਉਹ ਭੱਜ ਚੁੱਕਿਆ ਸੀ, ਪਰ ਉਹ ਰਿਕਾਰਡਿੰਗ ਹੋ ਗਈ ਉਸ ਬੰਦੇ ਦੀ।
ਹੂੰ ਹੂੰ
ਤਾਂ ਉਹਨੇ ਸਾਡੇ ਗੱਡੀਆਂ ਨੂੰ ਭੰਨਣ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਦੇ ਕਾਰਾਂ ਦੇ ਆਪਣੇ ਦਰਵਾਜ਼ੇ।
ਹਾਂਜੀ।
ਉਹ ਨਹੀਂ, ਉਹ ਗੱਡੀਆਂ ਖੋਲੀਆਂ ਤੇ ਫਿਰ ਉਹ ਪਰੇ ਸਾਡੇ ਗੁਆਂਢੀਆਂ ਦੀ ਕੋਈ ਗੱਡੀ ਸੀ ਗਿਆਨਿਆਂ ਦੀ, ਉਹ ਭੰਨ ਕੇ ਫਿਰ ਉੱਥੋਂ ਕੁਝ ਚੁੱਕ ਕੇ ਲੱਗਿਆ।
ਹੂੰ ਹੂੰ
ਫਿਰ ਪੁਲਿਸ ਆਈ ਕੱਲ ਇੱਥੇ ਇਸ ਇਲਾਕੇ ਦੇ ਵਿੱਚ।
ਹੂੰ ਹੂੰ
ਤੇ ਇਹ ਵਾਕਿਆ ਹੁੰਦੇ ਪਏ ਨੇ, ਬੜੀ ਮੰਦਭਾਗੀ ਗੱਲ ਹੈ।
ਹੂੰ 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 ਹੂੰ
ਤੇ ਵੈਸੇ ਸੁਬਾਹ ਮੈਂ ਕੰਮ ਤੇ ਜਦ ਗਿਆ ਅਰਲੀ ਇਨ ਦਾ ਮਾਰਨਿੰਗ, ਤੇ ਮੈਂ ਦੇਖੇ ਨੇ ਪੁਲਿਸ ਵਾਲੇ ਅੰਡਰ ਕਵਰ ਬੈਠੇ ਨੇ ਗੱਡੀਆਂ ਦੇ ਵਿੱਚ।
ਹੂੰ ਹੂੰ ਅੱਛਾ, ਘੁੰਮਦੇ ਦੇਖੇ ਨੂੰ, ਹਾਂ।
ਹਾਂਜੀ, ਨੇ ਬੈਠੇ, ਉਹਨਾਂ ਨੇ ਮੈਨੂੰ ਇਸ਼ਾਰਾ ਵੀ ਮਾਰਿਆ ਵੀ ਤੂੰ ਜਾ ਰਿਹਾ ਕੰਮ ਤੇ? ਮੈਂ ਕਿਹਾ ਜੀ। ਤੇ ਮੈਨੂੰ ਉਹਨਾਂ ਨੇ ਇੱਕ ਕਿਸਮ ਦੀ ਦੱਸਿਆ ਵੀ ਅਸੀਂ ਹੈਗੇ ਹਾਂ ਇੱਥੇ।
ਹੂੰ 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 ਹਾਂ, ਵੀ ਅਸੀਂ ਵਾਚ ਕਰ ਰਹੇ ਹਾਂ ਤੁਹਾਨੂੰ, ਹਨਾ?
ਜੀ, ਵਾਚ ਕਰ ਰਹੇ ਹਾਂ ਜੀ, ਬਿਲਕੁਲ
ਹਾਂ, ਪੁਲਿਸ ਬਹੁਤ ਵਧੀਆ ਡਿਊਟੀ ਕਰਦੀ ਜੀ ਇੱਥੇ। ਹਾਂਜੀ
ਜੀ, ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਹੈ ਜੀ, ਠੀਕ ਹੈ, ਠੀਕ।
ਔਰ ਬਕਾਇਦਾ ਮੈਨੂੰ ਆਪਣੇ ਫੋਨ ਨੰਬਰ ਦੇ ਕੇ ਗਏ ਨੇ, ਕਹਿੰਦੇ ਵੀ ਕਿਸੇ ਵੀ ਕਿਸਮ ਦੀ ਤੁਹਾਨੂੰ ਕੋਈ ਲੱਗੇ ਤੇ ਸਾਨੂੰ ਫੌਰਨ ਕਾਲ ਕਰੋ, ਚਾਹੇ ਅੱਧੀ ਰਾਤ ਵੀ ਹੋਵੇ, ਡਸਨਟ ਮੈਟਰ।
ਹੂੰ ਹੂੰ ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਧੰਨਵਾਦ ਜੀ ਸਹਿਗਲ ਸਾਹਿਬ, ਜਾਣਕਾਰੀ ਦੇਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ
ਸੋ ਇਹਦੇ ਨਾਲ ਸਾਡਾ ਅਵੇਅਰਨੈਸ ਆ ਜਾਂਦੀ, ਬਾਕੀਆਂ ਨੂੰ ਪਤਾ ਲੱਗ ਜਾਂਦਾ ਵੀ ਥੋੜਾ ਦਰਵਾਜ਼ੇ ਦਰੂਜੇ ਬੰਦ ਰੱਖੋ।
ਹਾਂ
ਹਾਂਜੀ, ਕਦੇ ਵੀ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਕਦੇ ਜਦੋਂ ਇਦਾਂ ਦੀ ਪਰਮਾਤਮਾ ਕਰੇ ਨਾ ਹੋਵੇ, ਜੇ ਹੋਵੇ, ਕਿਸੇ ਦਾ ਪਿੱਛਾ ਨਾ ਕਰੋ, ਕਦੇ ਵੀ ਕਦੇ ਕਿਸੇ ਦਾ ਬੈਕ ਤੇ ਨਾ ਜਾਓ, ਰਾਈਟ ਅਵੇ ਪੁਲਿਸ ਨੂੰ ਕਾਲ ਕਰੋ।
ਹਾਂਜੀ ਜੀ,
Thank you ਜੀ, thank you Sehgal Sahib, thank you.
You welcome ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ।
ਇਹ ਸਨ ਜੀ ਰਾਜਵੀਰ ਸਹਿਗਲ, ਜਿਹੜੇ ਕਿ ਵੈਲੀ ਸਟਰੀਮ 'ਚ ਰਹਿੰਦੇ ਨੇ। ਉਹਨਾਂ ਦੇ ਘਰ ਦੇ ਵਿੱਚ ਇਹ ਗੱਲਬਾਤ ਹੋਈ ਸੀ। ਉਹਨਾਂ ਦੇ ਘਰ ਦੇ ਸਾਹਮਣੇ ਹੀ ਦੂਜਾ ਘਰ ਹੈ ਜਿੱਥੇ ਰਾਤ ਨੂੰ ਉਹ ਅੰਦਰ, ਉਹਨਾਂ ਦੇ ਅੰਦਰ ਆ ਕੇ ਗੱਡੀਆਂ ਗੁੱਡੀਆਂ ਖੋਲ੍ਹਣ ਦੀ ਕੋਸ਼ਿਸ਼ ਕੀਤੀ। ਉਹ ਵੀ ਜਿਹੜੇ NYPD ਦੇ ਵਿੱਚ ਸਰਵਿਸ ਕਰਦੇ, ਪੁਲਿਸ ਦੇ ਡਿਪਾਰਟਮੈਂਟ ਵਿੱਚ ਹੀ ਹੈ। ਸੋ ਉਹਨਾਂ ਦੇ ਘਰ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਗੱਡੀਆਂ ਗੁੱਡੀਆਂ ਆਲੇ ਦੁਆਲੇ ਖੋਲ੍ਹਣ ਦੀ। ਸੋ ਇਹ ਗੱਲਾਂ ਜਿਹੜੀਆਂ ਚੋਰੀਆਂ ਦੇ ਸਾਰੀ ਦੁਨੀਆ ਦੇ ਵਿੱਚ ਹੀ ਹੈਗੀਆਂ, ਇਹ ਨਹੀਂ ਕਿ ਆਪਾਂ ਇੱਥੇ ਹੀ ਆ। ਵੀ ਇਹ ਜ਼ਰੂਰ ਹੈ ਕਿ ਪੁਲਿਸ ਜਿੱਦਾਂ ਬਹੁਤ ਵਧੀਆ ਤਰੀਕੇ ਨਾਲ ਵਾਚ ਕਰਦੀ, ਉਹਨਾਂ ਦੀ ਕੰਪਲੇਂਟ ਸੁਣੀ ਹੈ। ਸੋ ਆਪਣੇ ਇਹੋ ਹੀ ਹੈ ਕਿ ਦਰਵਾਜ਼ੇ ਬੰਦ ਰੱਖੋ ਹਮੇਸ਼ਾ। ਜੇ ਤੁਹਾਨੂੰ ਕੋਈ ਦਿਸਦਾ ਦੋ ਚਾਰ ਚਾਰ ਬੰਦੇ ਬਾਹਰ ਆਏ ਨਾ, ਆਪਾਂ ਕਦੇ ਵੀ ਉਹਨਾਂ ਦਾ ਪਿੱਛਾ ਨਾ ਕਰੀਏ, ਨਾ ਉਹਨਾਂ ਦੇ ਪਿੱਛੇ ਭੱਜੀਏ, ਕਿਉਂਕਿ ਕੋਈ ਵੀ ਉਹ ਹੋ ਸਕਦੇ, ਕੋਈ ਕ੍ਰਿਮੀਨਲ ਵੀ ਹੋ ਸਕਦੇ। ਪਰ ਕਈ ਵਾਰੀ ਮੈਨੂੰ ਇਹਨਾਂ ਦੇ ਵਿੱਚ ਕੁਝ ਜੋ ਮੈਨੂੰ ਇਦਾਂ ਲੱਗਿਆ, ਇਹ ਜਿਹੜੇ ਬੱਚੇ ਨੇ 15 16 17 ਦੇ, ਜਿਹੜੇ ਕਹਿੰਦੇ ਕੋਈ ਡਿੰਗ ਡਾਂਗ ਡਿੰਗ ਡਾਂਗ ਕਰਦੇ ਆ, ਟਿਕਟੌਕ ਤੇ ਬਣਾਉਂਦੇ ਨੇ, ਇਹ ਕਈ ਵਾਰੀ ਸ਼ੈਤਾਨੀ ਟਾਈਪ ਵੀ ਹੋ ਸਕਦਾ, ਕਿਉਂਕਿ ਜਿੱਦਾਂ ਆਪਣੇ ਵੀ ਬੱਚੇ ਉੱਥੇ ਸ਼ੈਤਾਨੀਆਂ ਕਰਦੇ, ਆਪਾਂ ਵੀ ਕਰਦੇ ਹੁੰਦੇ ਸੀ। ਪਰ ਇੱਥੇ ਦੀਆਂ ਇਹੋ ਜਿਹੀਆਂ ਜਿਹੜੀਆਂ ਸ਼ੈਤਾਨੀਆਂ ਬੜੀਆਂ ਮਹਿੰਗੀਆਂ ਪੈਂਦੀਆਂ। ਉੱਥੇ ਤੇ ਜਦੋਂ ਕੋਈ ਸ਼ੈਤਾਨੀਆਂ ਕਰਕੇ ਤੇ ਦੋ ਚਾਰ ਚਪੇੜਾਂ ਮਾਰ ਕੇ ਜਾਂ ਛੱਡ ਦਿੰਦੇ ਸੀ ਜਾਂ ਘਰਦਿਆਂ ਨੂੰ ਬੁਲਾਉਂਦੇ ਸੀ। ਇੱਥੇ ਜਿਹੜਾ ਵੀ ਬੱਚਾ ਕੋਈ ਹੋਵੇ, ਜਦੋਂ ਉਹ ਇਦਾਂ ਦੇ ਕੰਮ ਕਰਦਾ, ਜੇ ਉਹ ਅਰੈਸਟ ਹੋ ਗਿਆ, ਮੁੜ ਕੇ ਉਹਨੂੰ ਸਕੂਲ ਨਹੀਂ ਮਿਲਦਾ, ਮੁੜ ਕੇ ਕਾਲਜ ਨਹੀਂ ਮਿਲਦਾ, ਉਹਦਾ ਫਿਰ ਰੈਕਡ ਦੇ ਵਿੱਚ ਆ ਜਾਂਦਾ ਵੇ। ਇਦਾਂ ਦੇ ਜਿਹੜੇ ਸ਼ੁਗਲ ਕਈ ਵਾਰੀ ਭਾਵੇਂ ਕਿਸੇ ਵੀ ਕਮਿਊਨਿਟੀ ਦੇ ਹੋਣ, ਉਹ ਮਹਿੰਗੇ ਪੈ ਜਾਂਦੇ ਨੇ। ਸੋ ਖਾਸ ਕਰਕੇ ਕਿਸੇ ਨੂੰ ਵੀ ਆਪਾਂ ਵੀ ਆਪਣੇ ਬੱਚਿਆਂ ਨੂੰ ਇਸ ਦੇ ਬਾਰੇ ਜ਼ਰੂਰ ਜਾਣਕਾਰੀ ਦਿੰਦੇ ਰਹੀਏ ਭਈ ਇੱਦਾਂ ਦੀਆਂ ਇਹ ਜਿਹੜੀ ਉਮਰ ਹੁੰਦੀ ਹੈ ਸ਼ੈਤਾਨੀਆਂ ਕਰਨ ਦੀ, ਲੋਕ ਕਰਦੇ ਹਨ, ਪਰ ਕਦੇ ਵੀ ਇੱਦਾਂ ਦੀ ਜਿਹੜੀ ਨਾ ਕਰੋ ਜਿਸ ਨਾਲ ਰੈਕਡ ਖਰਾਬ ਹੋਵੇ ਤੁਹਾਡੇ ਫਿਊਚਰ ਦੇ ਵਿੱਚ, ਸਕੂਲ ਦੇ ਵਿੱਚ, ਐਡਮਿਸ਼ਨ ਦੇ ਵਿੱਚ, ਨੌਕਰੀ ਦੇ ਵਿੱਚ। ਇਹ ਜਿਹੜੀ ਕਦੇ ਵੀ ਇਹ ਜਿਹੜੀ ਪ੍ਰੋਬਲਮ ਆ ਸਕਦੀ ਹੈ। ਇਹ ਜਿਹੜੀ ਗੱਲ ਹੈ, ਅਸੀਂ ਇਹਦੇ ਬਾਰੇ ਇਹ ਕੁਛ ਨਹੀਂ ਕਹਿ ਸਕਦੇ ਕਿ ਇਹ ਇਕੱਲੇ ਆਪਣੇ ਲੋਕਾਂ ਦੇ ਘਰ ਵੀ ਆ। ਇਹ ਕੁਛ ਹੀ ਕਲੀਅਰ ਨਹੀਂਗਾ ਕਿ ਇਹ ਹੋ ਸਕਦਾ ਦੂਜਿਆਂ ਦੇ ਘਰਾਂ 'ਚ ਵੀ ਉਹ ਗਏ ਹੋਣ ਜਾਂ ਜਾਂਦੇ ਹੋਣ ਜਾਂ ਕੋਈ ਹੋਵੇ ਜਿਹੜੀ ਸਾਡੇ ਤੱਕ ਇਨਫੋਰਮੇਸ਼ਨ ਨਹੀਂ ਪਹੁੰਚੀ। ਸੋ ਇਹਦੇ ਨਾਲ ਕੋਈ ਵੀ ਕਮਿਊਨਿਟੀ ਨੂੰ ਆਪਾਂ ਇਨਵੋਲਵ ਕਰਕੇ ਨਹੀਂ ਦੇ ਸਕਦੇ ਕਿ ਸਰਟਨ ਕਮਿਊਨਿਟੀ ਦੇ ਨਾਲ ਇਦਾਂ ਕਰਦੇ ਹਨ। ਸੋ I don't think so, ਇਦਾਂ ਦਾ ਸਾਨੂੰ ਕੁਝ ਨਹੀਂ ਲੱਭਿਆ। ਸੋ ਇਹ ਸਿਰਫ ਤੁਹਾਡਾ ਉਹਨਾਂ ਨੂੰ ਮੈਂ ਲਾਈਨ ਤੇ ਲਿਆਉਣ ਦੀ ਤੁਹਾਨੂੰ ਇੱਕ ਅਵੇਅਰਨੈਸ ਕਾਲ ਸੀ। ਆਪਣੇ ਆਪਣੇ ਡੋਰ ਅਤੇ ਗੱਡੀਆਂ ਦੇ ਲੌਕ ਜਿਹੜੇ ਜ਼ਰੂਰ ਤੁਸੀਂ ਬੰਦ ਕਰਕੇ ਰੱਖਿਆ ਕਰੋ। ਸੋ ਰਾਈਟ ਅਵੇ 911 ਤੇ ਪੁਲਿਸ ਨੂੰ ਕਰੋ ਜੇ ਕੋਈ ਗੱਲਬਾਤ ਹੋ ਜਾਂਦੀ। ਸੋ ਬਹੁਤ ਬਹੁਤ ਧੰਨਵਾਦ। ਇਹ ਸੀ ਪ੍ਰੋਗਰਾਮ ਇਹ ਗੱਲ ਕਿਸੇ ਨੂੰ ਦੱਸੀ ਨਾ, ਗੱਲ ਕੀਤਿਆਂ ਦੂਰ ਜਾਂਦੀ ਹੈ, ਪਰ ਇਹ ਗੱਲ ਦੂਰ ਜਾ ਲੈਣ ਦਿਓ, ਕੋਈ ਗੱਲ ਨਹੀਂ, ਅੱਜ ਚੱਲਣ ਦਿਓ ਇਹ ਗੱਲ, ਇਹ ਗੱਲ ਦੂਰ ਜਾਣ ਦਿਓ, ਕਿਉਂਕਿ ਇਸ ਦੇ ਨਾਲ ਸਾਰੇ ਹੋਰ ਇੱਕ ਵਾਰੀ ਅਵੇਅਰਨੈਸ ਜਿਹੜੀ ਕਾਲ ਹੋ ਜਾਏਗੀ। ਧੰਨਵਾਦ ਜੀ। ਸੋ ਸੀ you again very ਇਸੇ ਸ਼ੋਅ ਦੇ ਵਿੱਚ ਜਾਂ ਬਾਜਵਾ ਟਾਕ ਸ਼ੋਅ ਦੇ ਵਿੱਚ ਨਵੇਂ ਕਿਸੇ ਗੱਲਬਾਤ ਦੇ ਨਾਲ, ਕਿਸੇ ਮੁੱਦੇ ਦੇ ਨਾਲ ਤੁਹਾਡੇ ਨਾਲ ਹੋਵੇਗੀ ਮੁਲਾਕਾਤ। ਉਦੋਂ ਤੱਕ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।